ਇਹ ਉਹੀ ਸਰਦਾਰ ਸਾਹਿਬ ਨੇ ਜਿਹੜੇ ਕਿ ਜੀਰਾ ਸ਼ਰਾਬ ਫੈਕਟਰੀ ਵਿੱਚ ਆਉਂਦੇ ਨੇ, ਆ ਕੇ ਇਹੀ ਸਰਦਾਰ ਸਾਹਿਬ ਪਾਣੀਆਂ ਦੇ ਸੈਂਪਲ ਕਰਦੇ ਨੇ ਤੇ ਉਹ ਪਾਣੀਆਂ ਦੇ ਸੈਂਪਲ ਫੈਕਟਰੀ ਦੇ ਹੱਕ ਵਿੱਚ ਭੁਗਤਦੇ ਨੇ। ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ, ਸੈਂਟਰ ਪੋਲਿਊਸ਼ਨ ਦੀ ਕੰਟਰੋਲ ਬੋਰਡ ਦੀ ਟੀਮ ਆਣ ਕੇ ਸਾਡੇ ਉਨੱਤੀ ਸੈਂਪਲ ਕਰਦੀ ਆ ਤੇ ਉਨੱਤੀ ਦੇ ਉਨੱਤੀ ਹੀ ਫੇਲ ਹੁੰਦੇ ਨੇ। ਕੀ ਤੁਸੀਂ ਦੱਸੋਗੇ ਜਿਹੜੇ ਤੁਸੀਂ ਜੀਰਾ ਸ਼ਰਾਬ ਫੈਕਟਰੀ ਵਿੱਚ ਸੈਂਪਲ ਕੀਤੇ ਸੀ ਉਹ ਫੈਕਟਰੀ ਦੇ ਹੱਕ ਵਿੱਚ ਕਿਵੇਂ ਆਏ, ਤੇ ਜਿਹੜੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਤੁਹਾਡੇ ਬਾਅਦ ਜਿਹਦੇ ਵਿੱਚ ਸਾਈਨਾਈਡ ਵੀ ਆਇਆ ਉਹ ਕਿਵੇਂ ਆਇਆ? ਤੁਸੀਂ ਕਿਹਦੇ ਨਾਲ ਮਿਲੇ ਸੀ, ਕਿਹਦੀ ਮਿਲੀ ਭੁਗਤ ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਉਹ ਫੈਕਟਰੀ ਦੇ ਹੱਕ ਵਿੱਚ ਭੁਗਤੇ? ਇਹਨਾਂ ਦੀ ਬਦਲੀ ਅਸੀਂ ਕਰਾਈ ਆ। ਇਹ ਫਰੀਦਕੋਟ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਫਸਰ ਤੋਂ ਉੱਥੋਂ ਬਦਲ ਕੇ ਇਹ ਤੁਹਾਡੇ ਇੱਥੇ ਇਲਾਕੇ ਦੇ ਵਿੱਚ ਇਹੋ ਜਿਹੀਆਂ ਰੈੱਡ ਇੰਡਸਟਰੀਆਂ ਲਵਾਉਣ ਵਾਸਤੇ ਆਏ ਨੇ। ਇਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਬਿਲਕੁਲ ਕਰਪਟ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨਹੀਂ, ਪੰਜਾਬ ਪ੍ਰਦੂਸ਼ਣ ਕਰੋ ਬੋਰਡ ਆ। ਤੇ ਅੱਜ ਸਾਡੇ ਮੂਹਰੇ ਪੰਜਾਬ ਪ੍ਰਦੂਸ਼ਣ ਕਰੋ ਬੋਰਡ ਬੈਠਾ। ਮੇਰਾ ਨਾਮ ਜੀ ਰੋਮਨ ਬਰਾੜ, ਸੁਪੁੱਤਰ ਸਰਦਾਰ ਨਿੱਕਾ ਸਿੰਘ, ਪਿੰਡ ਮਈਆਂ ਵਾਲਾ ਕਲਾਂ। ਮੈਂ ਸਾਂਝਾ ਮੋਰਚਾ ਜੀਰਾ ਤੋਂ ਆਇਆ। ਜੀਰਾ ਸ਼ਰਾਬ ਫੈਕਟਰੀ ਨੂੰ ਧਰਨੇ ਨੂੰ ਚੱਲਦੇ ਤਿੰਨ ਸਾਲ ਹੋ ਗਏ ਆ ਜੀ। ਤੇ ਮੇਰਾ ਪਹਿਲਾਂ ਸਿੱਧਾ ਸਿੱਧਾ ਉਹ ਸਰਦਾਰ ਜੀ ਬੈਠੇ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਪਲੀਜ਼ ਸਾਹਮਣੇ ਆਓ ਜੀ, ਤੁਹਾਡੇ ਦਰਸ਼ਨ ਕਰਾਉਣੇ ਸੰਗਤਾਂ ਨੂੰ, ਆਓ ਜੀ, ਆਓ ਸਰਦਾਰ ਸਾਹਿਬ।
ਸਾਈਡ ਤੇ ਹੋ ਜਾਓ ਨਾ ਯਾਰ।
ਇਹ ਸਰਦਾਰ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਸਰਦਾਰ ਸਾਹਿਬ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਫਸਰ ਨੇ ਤੇ ਉਹੀ ਸਰਦਾਰ ਸਾਹਿਬ ਨੇ ਜਿਹੜੇ ਕਿ ਜੀਰਾ ਸ਼ਰਾਬ ਫੈਕਟਰੀ ਵਿੱਚ ਆਉਂਦੇ ਨੇ, ਸੰਤ ਬਲਵੀਰ ਸਿੰਘ ਸੀਚੇਵਾਲ ਜੀ ਆਉਂਦੇ ਨੇ, ਆ ਕੇ ਇਹੀ ਸਰਦਾਰ ਸਾਹਿਬ ਪਾਣੀਆਂ ਦੇ ਸੈਂਪਲ ਕਰਦੇ ਨੇ ਤੇ ਉਹ ਪਾਣੀਆਂ ਦੇ ਸੈਂਪਲ ਫੈਕਟਰੀ ਦੇ ਹੱਕ ਵਿੱਚ ਭੁਗਤਦੇ ਨੇ। ਇਹ ਉਹ ਸਰਦਾਰ ਸਾਹਿਬ ਨੇ। ਉਸ ਤੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ। ਸੈਂਟਰ ਪੋਲਿਊਸ਼ਨ ਦੀ ਕੰਟਰੋਲ ਬੋਰਡ ਦੀ ਟੀਮ ਆਣ ਕੇ ਸਾਡੇ ਉਨੱਤੀ ਸੈਂਪਲ ਕਰਦੀ ਆ ਤੇ ਉਨੱਤੀ ਦੇ ਉਨੱਤੀ ਹੀ ਫੇਲ ਹੁੰਦੇ ਨੇ। ਕੀ ਤੁਸੀਂ ਦੱਸੋਗੇ ਜਿਹੜੇ ਤੁਸੀਂ ਜੀਰਾ ਸ਼ਰਾਬ ਫੈਕਟਰੀ ਵਿੱਚ ਸੈਂਪਲ ਕੀਤੇ ਸੀ ਉਹ ਫੈਕਟਰੀ ਦੇ ਹੱਕ ਵਿੱਚ ਕਿਵੇਂ ਆਏ, ਤੇ ਜਿਹੜੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਤੁਹਾਡੇ ਬਾਅਦ ਜਿਹਦੇ ਵਿੱਚ ਸਾਈਨਾਈਡ ਵੀ ਆਇਆ ਉਹ ਕਿਵੇਂ ਆਇਆ? ਤੁਸੀਂ ਕਿਹਦੇ ਨਾਲ ਮਿਲੇ ਸੀ, ਕਿਹਦੀ ਮਿਲੀ ਭੁਗਤ ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਉਹ ਫੈਕਟਰੀ ਦੇ ਹੱਕ ਵਿੱਚ ਭੁਗਤੇ?
ਸਾਡਾ ਕੰਮ ਸੈਂਪਲ ਕਲੈਕਟ ਕਰਨਾ ਹੈ, ਅਸੀਂ ਟੀਮ ਦੇ ਨਾਲ ਸੈਂਪਲ।
ਇਹਨਾਂ ਮੈਂ ਦੱਸਣਾ ਚਾਹਣਾ, ਇਹਨਾਂ ਦੀ ਬਦਲੀ ਅਸੀਂ ਕਰਾਈ ਆ। ਇਹ ਫਰੀਦਕੋਟ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਫਸਰ ਤੋਂ ਉੱਥੋਂ ਬਦਲ ਕੇ ਇਹ ਤੁਹਾਡੇ ਇੱਥੇ ਇਲਾਕੇ ਦੇ ਵਿੱਚ ਇਹੋ ਜਿਹੀਆਂ ਰੈੱਡ ਇੰਡਸਟਰੀਆਂ ਲਵਾਉਣ ਵਾਸਤੇ ਆਏ ਨੇ। ਇਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਬਿਲਕੁਲ ਕਰਪਟ ਸਿਰੇ ਦਾ ਇਹ ਹੈਗਾ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀਆਂ ਸਪੀਚਾਂ ਚੱਕ ਲਓ। ਉਹਨਾਂ ਨੇ ਕਿਹਾ ਸੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨਹੀਂ, ਪੰਜਾਬ ਪ੍ਰਦੂਸ਼ਣ ਕਰੋ ਬੋਰਡ ਆ। ਤੇ ਅੱਜ ਸਾਡੇ ਮੂਹਰੇ ਪੰਜਾਬ ਪ੍ਰਦੂਸ਼ਣ ਕਰੋ ਬੋਰਡ ਬੈਠਾ ਕਿ ਸਾਡੇ ਮੂਹਰੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕੀ ਬੈਠਾ, ਇਹ ਸਾਨੂੰ ਦੱਸਿਆ ਜਾਵੇ। ਇਸ ਬੋਰਡ ਨੂੰ ਬਦਲਿਆ ਜਾਵੇ। ਇਸ ਬੋਰਡ ਨੇ ਬੁੱਢੇ ਨਾਲੇ ਦੇ ਵਿੱਚ ਜ਼ਹਿਰ ਫੈਲਾਈ ਆ। ਇਸ ਬੋਰਡ ਨੇ ਸਾਡੇ ਜੀਰੇ ਦੇ ਵਿੱਚ ਸਾਡੇ ਚਾਲੀ ਤੋਂ ਪੰਜਾਹ ਪਿੰਡਾਂ ਦਾ ਪਾਣੀ ਖਰਾਬ ਕੀਤਾ। ਇਸ ਬੋਰਡ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਜਿਹੜਾ ਪੰਜਾਬ ਦਾ ਪਾਣੀ ਆ, ਆਬੋ ਹਵਾ, ਉਹ ਬਚਾਉਣੀ, ਇਹਨਾਂ ਨੇ ਨਹੀਂ ਬਚਾਈਗੀ। ਇਹ ਇਸ ਦੇ ਕਾਬਲ ਨਹੀਂ ਹੈਗੇਗੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਰੱਦ ਕੀਤਾ ਜਾਵੇ, ਇਹ ਪੂਰਾ ਡਿਪਾਰਟਮੈਂਟ ਬਦਲਿਆ ਜਾਵੇ ਜੀ। ਤਾਂ ਇਸ ਇਤਰਾਜ਼ ਨੋਟ ਹੋ ਗਏ ਜੀ, ਹੋ ਗਏ ਜੀ।
ਇਹਨਾਂ ਫਿਰ ਇਤਰਾਜ਼ ਨੋਟ ਹੋ ਕੇ ਪੁੱਛੋ। ਕੋਈ ਜਵਾਬ ਹੈਗਾ ਜੀ?
ਕੋਈ ਜਵਾਬ ਹੈਗਾ ਜੀ?
ਜਾਂ ਕੱਲਾ ਲਿਖਦੇ?
ਨਹੀਂ
ਤੁਹਾਡੇ ਸੁਝਾਅ ਨੋਟ ਕਰ ਲਏ ਵੀਰੇ ਜੀ,
ਜੀ, ਧੰਨਵਾਦ ਜੀ। ਤਾਂ ਤੁਸੀਂ ਨੋਟ ਨਹੀਂ ਕਰੋਗੇ ਜੀ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕਰੂ।
ਉਹੀ ਕਰ ਰਹੇ।
ਨਹੀਂ, ਤੁਹਾਡੀ ਜ਼ਿੰਮੇਵਾਰੀ ਨਹੀਂ, ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਹੈ ਜੀ, ਉਹ ਦੱਸਣਗੇ। ਇਹ ਇਹ ਦੱਸੋ, ਇਹ ਫੈਕਟਰੀ ਵਾਲੇ ਇਤਰਾਜ਼ ਨੋਟ ਕਿਵੇਂ ਕਰ ਰਹੇ ਨੇ ਜੀ, ਦੱਸੋ।
ਕੀ ਜਵਾਬ ਬੋਲੋ, ਬੋਲੋ ਕੁਛ।
ਇਹ ਇਹ ਕਹਿੰਦੇ ਅਸੀਂ ਇਤਰਾਜ਼ ਨੋਟ ਕਰ ਲਏ, ਦੱਸੋ ਇਹ ਕੌਣ ਹੁੰਦੇ ਆ ਜੀ?
ਇਹ ਨਹੀਂ ਕਰ ਰਹੇ ਜੀ, ਬੋਰਡ ਦੇ ਬੰਦੇ ਕਰ ਰਹੇ ਆ।
ਜੀ।
ਕੋਈ
ਆ ਪਹਿਲਾਂ ਤਾਂ ਜੀ ਮੈਂ ਸਾਰੇ ਪਿੰਡ ਵਾਸੀਆਂ ਨੂੰ, ਜਿੰਨੇ ਵੀ ਇੱਥੇ ਇਲਾਕੇ ਦੇ ਹੈਗੇ ਨੇ, ਸਾਰੇ ਇੱਥੇ ਆਉਣ ਦੀ ਕਿਰਪਾਲਤਾ ਕਰਨ। ਸਰ ਪਲੀਜ਼, ਅਸੀਂ ਇੱਕ ਤੁਹਾਨੂੰ ਬੇਨਤੀ ਕਰਦੇ ਹਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਕਿ ਸਾਡੇ ਪਿੰਡਾਂ ਦੇ ਲੋਕ, ਅਸੀਂ ਜ਼ਿਆਦਾ ਮਤਲਬ ਘਰਾਂ ਦੇ ਹੈਗੇ ਆ, ਡੇਅਰੀਆਂ ਨਾਲ ਮੱਝਾਂ ਨਾਲ ਜੁੜੇ ਆ, ਸਾਰਿਆਂ ਨੇ ਜਾ ਕੇ ਧਾਰਾਂ ਚੋਣੀਆਂ, ਆਪਦੇ ਘਰਾਂ 'ਚ ਕੰਮ ਕਰਨੇ, ਉੱਤੋਂ ਬਾਰਿਸ਼ ਹੋ ਰਹੀ ਆ, ਤੇ ਆਪਾਂ ਜਿਹੜੀ VOTING ਕਰਾਉਣੀ ਆ ਜੀ, ਉਹਦਾ ਆਪਾਂ ਟਾਈਮ ਬਾਉਂਡ ਕਰੋ ਵੀ ਉਹ ਤੁਸੀਂ ਦੱਸੋ ਕਿੰਨੇ ਕੁ ਟਾਈਮ ਵਿੱਚ ਕਰਵਾਓਗੇ ਜੀ, ਕਿਉਂਕਿ ਸਾਰੇ ਲੋਕ ਕਹਿ ਰਹੇ ਨੇ।
ਜਦੋਂ ਤੁਹਾਡੇ ਸਵਾਲ ਖਤਮ ਹੋ ਗਏ, ਨਾਲ ਦੀ ਨਾਲ ਆਪਾਂ ਸ਼ੁਰੂ ਕਰਾਂ।
ਠੀਕ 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 ਹੈ ਸਰ, ਠੀਕ ਹੈ ਸਰ। ਸਰ ਮਤਲਬ ਨਾਮ ਦੱਸ ਦਿਓ।
ਸਰ, ਮੈਂ ਮਨਪ੍ਰੀਤ ਸਿੰਘ ਪੁੱਤਰ ਸੁਖਜੀਤ ਸਿੰਘ, ਪਿੰਡ ਤਲਵੰਡੀ ਅਗਲੀਆ। ਅਸੀਂ ਇਸ ਫੈਕਟਰੀ ਨੂੰ ਰਸਤਾ ਦੇਣ ਤੋਂ ਨਾਮਨਜ਼ੂਰ ਕਰਦੇ ਹਾਂ ਤੇ ਆਹ ਸਾਡੇ ਪਿੰਡ ਦੇ ਪੰਚਾਇਤ ਦੇ ਤੇ ਗ੍ਰਾਮ ਸਭਾ ਦੇ ਮਤੇ ਨੇ, ਜਿਸ ਵਿੱਚ ਅਸੀਂ ਰਸਤਾ ਦੇਣ ਤੋਂ ਨਾਮਨਜ਼ੂਰ ਕਰਦੇ ਹਾਂ। ਪੰਦਰਾਂ ਤੋਂ ਵੀਹ ਮਤ- ਪਿੰਡਾਂ ਦੇ ਮਤੇ ਨੇ ਇਹ ਸਰ।
ਸਰ ਬੇਨਤੀ ਆ ਕਿ ਆਹ ਰੈਜੂਲੇਸ਼ਨ ਤੁਹਾਨੂੰ ਸਬਮਿਟ ਕਰਾਉਣੇ ਆ ਜੀ, ਪਲੀਜ਼ ਤੁਸੀਂ ਇਹ ਸਬਮਿਟ ਕਰ ਲਓ। ਜਿਹੜੇ ਕਿ ਤਲਵੰਡੀ ਆਕਲੀਆਂ ਦੀ ਗ੍ਰਾਮ ਪੰਚਾਇਤ ਦਾ ਮਤਾ ਪਿਆ ਹੋਇਆ ਜੀ, ਜਿਹਦੇ ਵਿੱਚ ਇਸ ਗ੍ਰਾਮ ਪੰਚਾਇਤ ਨੇ ਮਤਾ ਸਰਬਸੰਮਤੀ ਨਾਲ ਪਾਇਆ ਕਿ ਇਸ ਫੈਕਟਰੀ ਨੂੰ, ਜੇ ਐਸ ਡਬਲਯੂ ਨਾਂ ਦੀ ਜਿਹੜੀ ਫੈਕਟਰੀ ਲੱਗ ਰਹੀ ਆ, ਇਸ ਨੂੰ ਕਿਸੇ ਵੀ ਤਰ੍ਹਾਂ ਦਾ ਸਾਡੇ ਪਿੰਡ ਚੋਂ ਰਸਤਾ ਨਹੀਂ ਦਿੱਤਾ ਜਾਊਗਾ। ਅਤੇ ਉਸ ਦੇ ਨਾਲ ਪੰਦਰਾਂ ਤੋਂ ਵੀਹ ਮਤੇ ਹੈਗੇ ਨੇ ਸਾਡੇ ਜਿਹੜੇ ਇੱਥੋਂ ਦੇ ਇਲਾਕੇ ਦੇ ਨੇੜੇ ਤੇੜੇ ਦੇ ਲੋਕਾਂ ਦੇ, ਪਿੰਡਾਂ ਦੇ, ਪੰਚਾਇਤਾਂ ਦੇ, ਗ੍ਰਾਮ ਪੰਚਾਇਤਾਂ ਦੇ, ਇਸ ਫੈਕਟਰੀ ਨੂੰ ਨਾ ਮਨਜ਼ੂਰ ਕਰਨ ਦੇ। ਪਲੀਜ਼ ਇਹ ਤੁਸੀਂ ਸਬਮਿਟ ਕਰੋ ਜੀ, please on the record submit ਕਰ ਲਓ ਸਰ।
ਨਹੀਂ ਨਹੀਂ ਨਾ, ਪਲੀਜ਼ ਜੀ ਸਬਮਿਟ ਕਰੋ ਜੀ। ਆਓ ਸਾਹਿਬ, ਰਿਸੀਵ ਕਰਾਓ ਜੀ ਇੱਥੇ। ਆਪ ਆਓ ਸਰ, ਪਲੀਜ਼ ਇੱਥੇ ਆ ਜਾਓ। ਅਫੀਸ਼ੀਅਲੀ ਜੀ ਸਬਮਿਟ ਕਰ ਲਓ ਨਾ ਤੁਸੀਂ। ਇੱਥੇ ਆ ਜਾਓ ਵੀਰ, ਇੱਥੇ ਫੋਟੋ ਕਰਵਾ ਲਓ। ਹਾਂ, ਇੱਥੇ ਇੱਥੇ
ਕਿੰਨੇ ਮਤੇ ਦੀ?
ਜੀ, ਪੰਦਰਾਂ ਤੋਂ ਵੀਹ ਮਤੇ ਆ ਜੀ। ਹਾਂਜੀ, ਆ ਪਲੀਜ਼।
ਗਿਣਤੀ ਕਰ ਲਓ ਜੀ ਇੱਕ ਵਾਰੀ, ਗਿਣਤੀ ਕਰ ਲਓ ਸਰ ਪੇਜਾਂ ਦੀ।
ਉਹ ਕੋਈ ਨਹੀਂ, ਕਰ ਲੈਣਗੇ ਜੀ। ਬੋਲੇ ਸੋ ਨਿਹਾਲ। ਮੇਰਾ ਲਾਸਟ, ਠੀਕ ਹੈ ਜੀ, ਨੋਟ ਕਰ ਲਓ ਜੀ, ਨੋ- ਗਿਣਤੀ ਕਰਕੇ ਸਾਨੂੰ ਦੱਸ ਦਿਓ, ਆਪਾਂ ਉਸ ਹਿਸਾਬ ਨਾਲ ਅਸੀਂ ਵੀ ਬੋਲ ਦਾਂਗੇ ਜੀ। ਮੇਰਾ ਇੱਕ ਲਾਸਟ ਸਵਾਲ ਹੈ ਜੀ। ਮੇਰਾ ਨਾਮ ਰੋਮਨ ਬਰਾੜ, ਪੁੱਤਰ ਸਰਦਾਰ ਨਿੱਕਾ ਸਿੰਘ ਬਰਾੜ, ਪਿੰਡ ਮਈਆਂ ਵਾਲਾ ਕਲਾਂ, ਜੀਰਾ, ਸਾਂਝਾ ਮੋਰਚਾ ਜੀਰਾ ਤੋਂ ਆਇਆ ਮੈਂ ਜੀ। ਮੇਰਾ ਇਹ ਲਾਸਟ ਦੇ ਸਵਾਲ ਆ ਜੀ, ਮੈਨੂੰ ਲੱਗਦਾ ਕਿਸੇ ਨੇ ਕੀਤਾ ਜਾਂ ਨਹੀਂ ਕੀਤਾ, ਮੈਨੂੰ ਸ਼ਾਇਦ ਪਤਾ ਨਹੀਂ, ਕਿ ਜਿਹੜੀ ਇਹ ਬੈਲਟ ਆ, ਜਿਹੜੀ ਇਹ ਮਾਨਸਾ ਬਠਿੰਡਾ ਬੈਲਟ ਆ, ਇੱਥੋਂ ਦੀ ਕੈ- ਕੈਂਸਰ ਟ੍ਰੇਨ ਜਾਂਦੀ ਹੈ, ਕੈਂਸਰ ਟ੍ਰੇਨ ਜਾਂਦੀ ਜਿਹੜੀ ਬੀਕਾਨੇਰ ਦੇ ਵਿੱਚ। ਇਸ ਪਿੰਡਾਂ ਦਾ ਜਿਹੜਾ ਕਿ ਜ਼ਮੀਨੀ ਪਾਣੀ ਆ, ਪੀਣ ਯੋਗ ਨਹੀਂ ਹੈਗਾ। ਬਾਰਾਂ ਗ੍ਰਾਮ ਪੰਚਾਇਤ ਦੇ ਮਤੇ ਨੇ ਜੀ ਤੇ ਇੱਕ ਰਸਤੇ ਦਾ ਮਤਾ ਜੀ। ਟੋਟਲ ਜੀ, ਟੋਟਲ ਬਾਰਾਂ ਮਤੇ ਆ ਜੀ। ਮੈਂ ਸਰ ਇੱਕ ਚੀਜ਼ ਸੱਚ ਮੈਨੂੰ ਹੁਣ ਤੁਹਾਡੀ ਗੱਲ ਤੋਂ ਯਾਦ ਚੇਤੇ ਆ ਗਿਆ ਜੀ। ਇੱਥੇ ਜਿਹੜੀ ਕੈਂਸਰ ਟ੍ਰੇਨ ਜਾਂਦੀ ਆ, ਪਿੰਡਾਂ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ, ਤੁਹਾਡੀ ਫੈਕਟਰੀ ਇਹ ਪੋਲਿਊਸ਼ਨ ਕਰੂਗੀ, ਕਿਹੜਾ ਇੱਥੇ ਜਿਹੜੀ ਬਿਮਾਰੀ ਫੈਲੂਗੀ ਜਾਂ ਉਹਨਾਂ ਦੇ ਲੋਕਾਂ ਦੇ ਵਾਸਤੇ ਜਿਹੜਾ ਪੋਲਿਊਸ਼ਨ ਫੈਲੂਗਾ, ਤੁਸੀਂ ਉਹਦੇ ਵਾਸਤੇ ਕੀ ਕਰੋਗੇ? ਜਾਂ ਜਿਹੜੀ ਬਿਮਾਰੀ ਫੈਲੂਗੀ ਜਿਵੇਂ ਕਿ ਤੁਹਾਡੇ ਪੋਲਿਊਸ਼ਨ ਦੇ ਨਾਲ, ਉਹਦੇ ਵਾਸਤੇ ਤੁਹਾਡੇ ਵੱਲ ਕੀ ਪਲਾਨ ਨੇ ਜੀ?
ਉਹਦੇ ਵਾਸਤੇ ਨਿੱਜੀ ਬਜਟ ਰੱਖਿਆ ਜਾਊਗਾ।
ਕਿੰਨਾ ਬਜਟ ਜੀ? ਕੀ ਕੀ ਬਜਟ ਹੋਊਗਾ?
ਇਹ ਸਮਾਧਾਨ
ਕਿਹੜੀ ਡਾਕਟਰੀ ਟੀਮ ਹੋਊਗੀ? ਕੀ ਹੋਊਗਾ? ਇੰਨਾ ਕੈਂਸਰ ਫੈਲੂਗਾ, ਪ੍ਰਦੂਸ਼ਣ ਫੈਲੂਗਾ ਜੀ।
ਅਜੇ ਅਜੇ ਉਹਦਾ ਪ੍ਰੋਟੋਕੋਲ ਨਹੀਂ ਬਣਾਇਆ ਗਿਆ। ਜਦੋਂ ਉਹ ਈ ਆਈ ਏ ਬਣ ਗਈ ਤਾਂ ਉਸ ਤੋਂ ਬਾਅਦ ਵਿੱਚ ਉਹ।
ਨਹੀਂ, ਹਲੇ ਪੱਕਾ ਕੋਈ ਪ੍ਰਬੰਧ ਹੈ ਨਹੀਂ ਜੀ।
ਪੱਕ- ਇਸ ਦਾ ਮਤਲਬ ਕਿ ਤੁਹਾਡੇ ਕੋਲੇ ਜਿਹੜੀ ਇੱਥੇ ਬਿਮਾਰੀ ਫੈਲੂਗੀ, ਤੁਹਾਡੀ ਫੈਕਟਰੀ ਨਾਲ ਪ੍ਰਦੂਸ਼ਣ ਹੋਊਗਾ, ਉਹਦੇ ਵਾਸਤੇ ਤੁਹਾਡੇ ਕੋਲੇ ਕੋਈ ਪੱਕਾ ਪ੍ਰਬੰਧ ਨਹੀਂ ਹੈਗਾ। ਨੋਟ ਕਰੋ ਜੀ ਇਹ। ਦੂਜੀ ਨੈਕਸਟ ਮੇਰਾ ਹੈਗਾ, ਬਾਈ ਖੁਸ਼ਵਿੰਦਰ ਹੁਣਾਂ ਨੇ ਵੀ ਬੋਲਣਾ। ਨੈਕਸਟ ਇਹ ਆ ਜੀ ਕਿ ਦੇਸ਼ ਨੂੰ ਤਿੰਨ ਚੀਜ਼ਾਂ ਚਲਾਉਂਦੀਆਂ, ਗ੍ਰਾਮ ਸਭਾ, ਵਿਧਾਨ ਸਭਾ, ਰਾਜ ਸਭਾ। ਜਿਹੜਾ ਕਿ ਗ੍ਰਾਮ ਸਭਾ ਦੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ, ਪਲੀਜ਼ ਸਰ, ਫਰੀਦਕੋਟ ਵਾਲੇ ਸਰ, ਉਹ ਜ- ਜੀਰਾ ਫੈਕਟਰੀ ਜਿਹੜੇ ਆਏ ਸੀ, ਆਏ ਮਾੜੇ ਕੁ। ਅੱਛਾ, ਤੁਸੀਂ ਬੋਲੋਗੇ।
ਸਰ, ਦੇਸ਼ ਨੂੰ ਤਿੰਨ ਚੀਜ਼ਾਂ ਚਲਾਉਂਦੀਆਂ, ਗ੍ਰਾਮ ਸਭਾ, ਵਿਧਾਨ ਸਭਾ, ਰਾਜ ਸਭਾ। ਜਿਹੜੀ ਕਿ ਗ੍ਰਾਮ ਸਭਾ ਇੱਕ ਆਪਣੇ ਪਿੰਡ ਦੀ ਵੱਖਰੀ ਇੱਕ ਬਾਡੀ ਆ, ਜਿਹੜਾ ਕਿ ਉਹਦਾ ਵੀ ਕੋਈ ਵੀ ਮਤਾ ਪੈ ਜਾਂਦਾ, ਰੈਜੂਲੇਸ਼ਨ ਪੈ ਸਕ- ਪੈ ਜਾਂਦਾ, ਉਸ ਨੂੰ ਕਿਤੇ ਵੀ ਚੈਲੰਜ ਨਹੀਂ ਕੀਤਾ ਜਾਂਦਾ। ਹੁਣ ਇਸ ਪਿੰਡਾਂ ਨੇ ਬਾਰਾਂ ਮਤੇ ਪ- ਤੁਹਾਨੂੰ ਦੇਤੇ ਆ, ਰੈਜੂਲੇਸ਼ਨ ਦੇਤੇ ਆ ਕਿ ਜਿਹੜੇ ਇਸ ਫੈਕਟਰੀ ਨੂੰ ਨਾ ਮਨਜ਼ੂਰ ਕਰਦੇ ਆ, ਇਸ ਰਸਤੇ ਨੂੰ ਨਾ ਮਨਜ਼ੂਰ ਕਰਦੇ ਆ, ਕੀ ਉਸ ਮਤਿਆਂ ਦੇ ਆਧਾਰ ਤੇ ਇਸ ਫੈਕਟਰੀ ਦੇ ਉ- ਨੂੰ ਨਾ ਮਨਜ਼ੂਰ ਕਰੂਗੀ ਪੀਪੀਸੀਬੀ, ਇਸ ਨੂੰ ਬੰਦ ਕਰੂਗੀ ਜੀ?
ਕਾਰਵਾਈ ਰਿਪੋਰਟ ਆਣਾ ਜੀ, ਸਾਡੇ ਵੱਲੋਂ ਨਹੀਂ ਵਾਚੀ ਜਾਣੀ। ਜਿਹੜੇ ਤੁਹਾਡੇ ਮਤੇ ਆ, ਅਸੀਂ ਕਾਰਵਾਈ ਰਿਪੋਰਟ ਦਾ ਬਾਰਾਂ ਦੇ ਬਾਰਾਂ ਦਾ ਵਿੱਚ ਜ਼ਿਕਰ ਕਰਕੇ ਉੱਪਰ ਭੇਜ ਦੇਣੀ ਹੈ ਸੀਐਮ ਠੀਕ ਹੈ, ਸਾਰੇ ਉਹ ਇਨਕਲੂਡ ਹੋਊ, ਜਿਹੜੇ ਮਤੇ ਹੋਣਗੇ ਵਿੱਚ ਹੋਣਗੇ।
ਜੀ। ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਜਿਹੜੀ ਪ੍ਰਦਾ- ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਛਵੀ ਬਣੀ ਆ, ਪਲੀਜ਼ ਉਸ ਨੂੰ ਠੀਕ ਕੀਤਾ ਜਾਊਗਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਪੰਜਾਬ ਦੇ ਉੱਤੇ ਪੰਜਾਬ ਦੇ ਪਾਣੀਆਂ ਦੀ ਰਾਖੀ ਕਰੂਗਾ, ਪੰਜਾਬ ਦਾ ਜਿਹੜਾ ਪ੍ਰਦੂਸ਼ਣ ਹੋ ਰਿਹਾ ਉਸ ਦੀ ਰਾਖੀ ਕਰੂਗਾ। ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ, ਪਰ ਅਸੀਂ ਨਾਲ ਨਾਲ ਇਹ ਵੀ ਕਹਿੰਦੇ ਹਾਂ ਕਿ ਜਿਹੜੇ ਤੁਹਾਡੇ 'ਚ ਕਰਪਸ਼ਨ ਹੈਗੀ ਆ ਅਫਸਰਾਂ ਵਿੱਚ, ਉਹਨਾਂ ਦੇ ਉੱਤੇ ਵੀ ਜ਼ਰੂਰ ਗੌਰ ਕੀਤੀ ਜਾਵੇ।
ਚਲੋ ਜ਼ਰੂਰ ਜੀ, ਜ਼ਰੂਰ।
ਧੰਨਵਾਦ ਜੀ।